ਅਸ਼ਦੇਸ਼ ਕੁਮਾਰੀਆਂ ਮੇਰਾ ਪਿੰਡ ਹਰ ਤੋਂ ਬਤਵਾਲਾ ਮੇਰੇ ਘਰ ਵਿੱਚ ਗਰੇ ਲੂਤਰ ਨਿਕਲੇ ਅਸ਼ਾ ਮੇਰੇ ਤਿੰਨ ਬੇਟੇ ਨੇ ਤਿੰਨ ਬੇਟੇ ਦਿਲਾਵਰ ਸਾਹਿਲ ਤੇ ਕਸ਼ਿਸ਼ ਸਭ ਤੋਂ ਛੋਟਾ ਬੇਟਾ ਜਿਹੜਾ ਕਸ਼ਿਸ਼ ਆ ਕਸ਼ਿਸ਼ ਤੇ ਰੋਜੀ ਇਹ ਦੋਨੇ ਮੇਰੇ ਨਾਲ ਅਕਸਰ ਲੜਦੇ ਝਗੜਦੇ ਰਹਿੰਦੇ ਨੇ ਇਸੇ ਜਾਇਦਾਦ ਤੋਂ ਮੇਰੀ ਕੋਠੀ 40 45 ਲੱਖ ਦੀ ਕੋਠੀ ਆ ਇੱਕ ਮੇਰੀ ਪੈਨਸ਼ਨ ਆਉਂਦੀ ਪਈ ਆ ਵੀ 22000 ਰੁਪਏ ਪੈਨਸ਼ਨ ਆ ਮੇਰੀ ਇਹ ਦੋਨੇ ਚੀਜ਼ਾਂ ਕਹਿੰਦੇ ਆ ਕਿ ਸਾਨੂੰ ਮਾਰਕਟਾਈ ਕਰਦੇ ਰਹਿੰਦੇ ਆ ਪੀ ਕੇ ਸ਼ਰਾਬ ਮਾਰਕਟਾਈ ਮੇਰੀ ਬਹੁਤ ਜ਼ਿਆਦਾ ਕਰਦਾ ਮੈਂ ਜੋਬ ਨਹੀਂ ਕਰਦੀ ਮੇਰੇ ਹਸਬੰਦ ਜੋਬ ਕਰਦੇ ਐ ਐਕਸਪਾਇਰ ਹੋ ਚੁੱਕੇ ਨੇ ਉਹਨਾਂ ਦੀ ਪੈਨਸ਼ਨ ਮੈਨੂੰ ਲੱਗੀ ਹੋਈ ਆ ਤੇ ਉਹ ਪੈਨਸ਼ਨ ਤੇ ਮਾਰਿਆ ਮੈਨੂੰ ਇਹਨੇ ਮਾਰਕਟਾਈ ਕਰਦੇ ਨੇ ਕਿ ਸਾਡੇ ਨਾਂ ਤੇ ਚਾਰ ਪੰਜ ਟਾਕੇ ਰੱਖਦੀ ਕੋਟੀ ਮੇਰੇ ਕੱਲੇ ਨਾਂ ਤੇ ਹੋਣੀ ਚਾਹੀਦੀ ਹੋਰ ਕੋਈ ਵਿੱਚ ਪਾਈ ਹੋਲ ਨਹੀਂ ਹੋਣਾ ਚਾਹੀਦਾ ਇਸ ਵੱਲੋਂ ਮੇਰੀ ਮਾਰਕਟਾਈ ਕਰਦੇ ਨੇ ਤੇ ਬਣਾ ਨੇ ਮੇਰੇ ਬਹੁਤ ਜ਼ਿਆਦਾ ਮਾਰਕਟਾਈ ਕੀਤੀ ਆ ਮੇਰੇ ਸਿਰ ਦੇ ਵਿੱਚ ਦੋ ਥੜਾ ਮਾਰੀਆਂ ਮੇਰੀ ਬਾਹ ਤੇ ਮੁੱਕੇ ਮਾਰੇ ਢਿੱਡ ਵਿੱਚ ਲੱਤ ਮਾਰੀ ਆ ਨੋਂ ਤੇ ਰੋਜੀ ਨੇ ਨੋ ਰੋ ਜੀਤੇ ਪੁੱਤਰ ਕਸ਼ਿਸ਼ ਨੇ ਇਹ ਦੋਨਾਂ ਨੇ ਮੇਰੇ ਤੇ ਦੇ ਵਿਚ ਲਤਾਂ ਮਾਰੀਆਂ ਨੇ ਦੋਨਾਂ ਨੇ ਫੜ ਕੇ ਮੇਰਾ ਗਲਾ ਘੋਟਿਆ ਪਹਿਲਾਂ ਨੋ ਨੇ ਘੋਟਿਆ ਫਿਰ ਪੁੱਤਰ ਨੇ ਘੋਟਿਆ ਓੜ ਕੇ ਜਦੋਂ ਮੈਂ ਬਾਹਰ ਆਈਆਂ ਫਿਰ ਮੈਂ ਥਾਣੇ ਪਹੁੰਚ ਗਈਆਂ ਜੀ ਬਹੁਤ ਜ਼ਿਆਦਾ ਤਸੱਦਦ ਕੀਤਾ ਕੁਝ ਦਿਨ ਪਹਿਲਾਂ 10 15 ਦਿਨ ਹੋ ਗਏ ਇਹਦੇ ਪੇਕਿਆਂ ਨੇ ਵੀ ਆ ਕੇ ਇਹਨੇ ਆਪਣੇ ਪੇਕਿਆਂ ਤੋਂ ਵੀ ਸੱਧਿਆ ਆਪਣੇ ਪੇਕਿਆਂ ਨੂੰ ਅਸ਼ੋਕ ਕੁਮਾਰ ਇਹਦਾ ਪਿਤਾ ਮਾਤਾ ਸ਼ਸ਼ੀਲ ਪੁਮਾਰੀ ਤੇ ਭਰਾਏ ਦਾ ਲਵ ਤੇ ਭੈਣੇ ਦੀ ਖਿਵਾਨੀ ਇਹਨਾਂ ਨੇ ਆ ਕੇ ਮੇਰੇ ਘੇੜ ਦੇ ਉੱਤੇ ਲੱਤਾਂ ਮਾਰੀਆਂ ਨੇ ਬਹੁਤ ਜ਼ਿਆਦਾ ਲੱਤਾਂ ਮਾਰ ਕੇ ਸਾਡ ਨਕੋਲ ਪਲੂਗੇ ਵੀ ਕੀਤੇ ਨੇ ਚੰਗੇ ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਇਹਨਾਂ ਨੇ ਵੀ ਆ ਕੇ ਲੜਾਈ ਝਗੜਾ ਕੀਤਾ ਹੈ ਮੈਨੂੰ ਮੇਰਾ ਪੁੱਤਰ ਅਕਸਰ ਹੀ ਮਾਰਦਾ ਰਹਿੰਦਾ ਨਾਲ ਮੇਰੀ ਨੋ ਵੀ ਬਹੁਤ ਜ਼ਿਆਦਾ ਮੈਨੂੰ ਮਾਰਦੀ ਆ ਮਾਰਦੀ ਕੁਟਦੀ ਨੇ ਕੁੱਤੀਏ ਕੰਜਰੀਏ ਬਦਮਾਛੇ ਗਸਤੀਏ ਕਿੱਥੋਂ ਆਈਆਂ ਹੋ ਕੇ ਤੇਰੇ ਢੋਲੇ ਚਾਟੇ ਨਮਗ ਲਾ ਦੇਣੀ ਆ ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ ਮੇਰੇ ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ ਮੈਨੂੰ ਬਹੁਤ ਜ਼ਿਆਦਾ ਮਾਰਦੀ ਹੈ हां जी ਹੁਣ ਮੈਂ ਜਦੋਂ ਮੇਰੇ ਸੱਟਾ ਸੁੱਟਾ ਲੱਗੀਆਂ ਮੈਂ ਨਿਕਲ ਕੇ ਬਾਹਰ ਆ ਗਈਆਂ ਬਾਹਰ ਆ ਕੇ ਮੈਂ ਥਾਣੇ ਪਹੁੰਚ ਗਈਆਂ ਮੈਨੂੰ ਬਾਹਰ ਘਰੋਂ ਕੱਢ ਦਿੱਤਾ ਕਹਿੰਦੇ ਦਫਾ ਜਾ ਇੱਥੇ ਤੁਹਾਡਾ ਹਨ ਨਹੀਂ ਕੁਛ ਵੀ ਤੇਰਾ ਇੱਥੇ ਕੁਛ ਵੀ ਜਾ ਨਿਕਲ ਜਾ ਬਾਹਰ ਮੈਂ ਕਰੋਂ ਬਾਹਰ ਆ ਗਈ ਐ ਵਿਚਾਰ ਲੇ ਬੇਟੇ ਕੋਲਾਂ ਇੱਥੇ ਤੇ ਮੇਰੀ ਨੋਮ ਮੈਨੂੰ ਦੋਨੇ ਜਾਣੇ ਪਹਿਲਾਂ ਇਹਨਾਂ ਨੇ ਸੱਦ ਥਾਣੇ ਪਹੁੰਚਾਇਆ ਉੱਥੇ ਜਾ ਕੇ ਅਸੀਂ ਦਰਖਾਸਤ ਮਾੜੀ ਜੀ ਲਿਖਾਈ ਆ ਪੰਜ 6 ਦਿਨ ਹੋ ਗਏ ਮੈਂ ਹਸਪੀਟਲ 'ਚ ਪਈ ਨੂੰ ਮੇਰੇ ਮਗਰ ਕੋਈ ਅਜੇ ਤੱਕ ਬਿਆਨ ਲੈਣ ਵੀ ਨਹੀਂ ਆਇਆ ਜੇ ਕੱਲ ਕੱਲ ਇੱਕ ਜਣਾ ਆਇਆ ਹੀ ਉਹ ਕਹਿੰਦੇ ਮੇਰੇ ਕੋਲ ਤਾਂ ਡਾਕੇ ਸਹਿ ਨਹੀਂ ਆ ਉਹ ਮੇਰਾ ਕੋਈ ਬਿਆਨ ਨਹੀਂ ਲੈ ਕੇ ਗਏ ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਕਿ ਮੇਰੇ ਇਸੇ ਜਿਹੇ ਬੇਟੇ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤੇ ਮੈਨੂੰ ਇਹਨਾਂ ਨੂੰ ਮੈਂ ਆਪਣੇ ਘਰ ਵਿੱਚ ਰੱਖਣਾ ਹੀ ਨਹੀਂ ਚਾਹੁੰਦੀ ਇਹਨਾਂ ਨੂੰ ਮੈਂ ਆਪਣੇ ਤੋਂ ਬੇਦਖਲ ਕਰਨਾ ਚਾਹੁੰਦੀ ਆਪਣੀ ਜਾਇਦਾਦ ਤੋਂ ਬੇਦਖਲ ਕਰਨਾ ਚਾਹੁੰਦੀ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਆ ਕਿ ਮੈਨੂੰ ਜੋ ਵੀ ਮੇਰਾ ਇਨਸਾਫ ਹੈ ਮੈਨੂੰ ਚੱਜ ਚੱਜ ਨਾਲ ਇਨਸਾਫ ਦਿੱਤਾ ਜਾਵੇ ਤੇ ਮੈਨੂੰ ਘਰ ਵਿੱਚ ਸੇਫ ਰਹਿਣ ਦੀ ਇਹ ਪੂਰੀ ਮੰਗ ਕਰਨੀ ਆ ਉਹਨਾਂ ਕੋਲੋਂ ਪ੍ਰਸ਼ਾਸਨ ਕੋਲੋਂ ਇਹਦੇ ਬਾਰੇ ਜੀ ਸਾਨੂੰ ਦਰਖਾਸਤ ਮਸੂਲ ਹੋ ਗਈ ਆ ਤੇ ਇਹਨਾਂ ਦੀ ਐਮਐਲਆਰ ਵੀ ਆ ਤੇ ਇਹਨਾਂ ਨੂੰ ਜਿਹੜੇ ਮੈਡਮ ਨੇ ਇਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਇਹਨਾਂ ਨੂੰ ਕਿਹਾ ਸੀ ਵੀ ਆ ਜਿਓ ਲਿਖਾ ਦਿਓ ਬਿਆਨ ਕਿ ਇਹਨਾਂ ਨੇ ਥੋੜਾ ਸ਼ਮਾ ਲਿਆ ਜਦੋਂ ਹੀ ਇਹ ਬਿਆਨ ਆਪਣੇ ਲਿਖਾਉਣਗੇ ਜੋ ਕਾਰਵਾਈ ਬੰਦੀ ਹੋਊਗਾ ਅਮਲ ਚ ਲਿਆਂਦੀ ਜਾਊ ਦੇਖੋ ਸਾਡੇ ਮੁਲਾਜ਼ਮ ਗਏ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਉਹਨਾਂ ਦੇ ਨਾਲ رابطہ ਹੋਇਆ ਇਹ ਸਾਰੀਆਂ ਗੱਲਾਂ ਇਸ ਸੰਬੰਧੇ ਜਿਹੜੀ ਆ ਸਾਡੇ ਕੋਲ ਹੈਗੀ ਆ ਤੇ ਜਾਣਕਾਰੀ ਸਾਰੀ ਉਹਨਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਹੈ ਉਹਨਾਂ ਨੇ ਸਮਾਂ ਲਿਆ ਵਾ ਤੋਂ ਦੇਖੋ ਉਹ ਬਿਆਨ ਲਿਖਾਉਣਗੇ ਕਿਉਂਕਿ ਇਹ ਘਰੇਲੂ ਮੈਟਰ ਆ ਜਾਇਦਾਦ ਦੇ ਮਤਲਕ ਆ ਤੇ ਜੋ ਜਿਹਦੇ ਕਾਨੂੰਨ ਮੁਤਾਬਕ ਹੱਕ ਕੁ ਗਵਾਂਦੇ ਹੋਣਗੇ ਤੇ ਜਿਹੜੀ ਉਹ ਕਾਰਵਾਈ ਚਾਹਣ